ਪਿੰਡ ਸਹੋੜਾਂ ਦੇ ਵਿੱਚ ਖੜੇ ਆ ਤੇ ਤੁਹਾਨੂੰ ਪਹਿਲਾਂ ਅ, ਤਿੰਨ ਨੀਂਹ ਪੱਥਰ ਦਿਖਾਉਂਦੇ ਆ ਜੋ ਕਿ ਅ, ਪਿੰਡ ਸਹੋੜਾਂ ਦੇ ਵਿੱਚ ਲੱਗੇ ਹੋਏ ਨੇ, ਜੋ ਕਿ ਵਿਕਾਸ ਦੇ ਦਾਅਵੇ ਕਰਦੇ ਨੇ ਅਤੇ ਇਹਨਾਂ ਤੋਂ ਸਾਬਿਤ ਹੁੰਦਾ ਹੈ ਕਿ ਪਿੰਡ ਦੇ ਵਿੱਚ ਕਾਫੀ ਵਿਕਾਸ ਹੋਇਆ ਹੈ ਅਤੇ ਬ- ਇਹਨਾਂ ਨੀਂਹ ਪੱਥਰਾਂ ਨੂੰ ਸਰਦਾਰ ਜਗਮੋਹਨ ਸਿੰਘ ਕੰਗ ਨੇ ਰੱਖਿਆ ਸੀ ਤੇ ਮਾਨਯੋਗ ਜਥੇਦਾਰ ਉਜਾਗਰ ਸਿੰਘ ਬੜਾਲੀ ਨੇ ਰੱਖਿਆ ਹੋਇਆ ਦੂਸਰਾ ਨੀਂਹ ਪੱਥਰ ਤੇ ਤੀਸਰਾ ਵੀ ਜਗਮੋਹਨ ਸਿੰਘ ਕੰਗ ਦਾ ਰੱਖਿਆ ਹੋਇਆ। ਤੇ ਸਾਡੇ ਨਾਲ ਪਿੰਡ ਦੇ ਬਜ਼ੁਰਗ ਨੇ ਤੇ ਹੋਰ ਵੀ ਗੱਲਬਾਤ ਕਰਦੇ ਆ ਪਿੰਡ ਦੇ ਮੁੱਦਿਆਂ ਨੂੰ ਲੈ ਕੇ। ਸਰ, ਕੀ ਕਹਿਣਾ ਚਾਹੁੰਦੇ ਹੋ? ਪਿੰਡ ਦੇ ਛੇ ਗੁਰੂ ਘਰ ਤੇ ਸੱਤ ਅੱਠ ਦੇ ਕਰੀਬ ਸ਼ਮਸ਼ਾਨ ਘਾਟਾਂ ਵੱਖਰੀਆਂ ਕਿਉਂ?
ਹਾਂਜੀ, ਇਹ ਤਾਂ ਹੈ। ਹਾਂਜੀ, ਇਹ ਪਹਿਲਾਂ ਤੋਂ ਹੀ ਵੱਖਰੀਆਂ ਵੱਖਰੀਆਂ ਹੈ ਜੀ, ਹੁਣ ਨਹੀਂ ਹੋਈਆਂ।
ਵੱਖਰੀਆਂ ਕਿਉਂ ਕਿਉਂ ਲੱਗਦਾ? ਹੂੰ ਹੂੰ
ਇਹ ਪਹਿਲਾਂ ਦੇ ਬਜ਼ੁਰਗਾਂ ਦੇ ਟਾਈਮ ਤੇ ਆਉਂਦੀਆਂ ਜੀ ਵੱਖਰੀਆਂ ਵੱਖਰੀਆਂ। ਹਾਂ
ਮਤਲਬ ਅ- ਕਿਹਾ ਜਾ ਸਕਦਾ ਵੀ ਆਪਸ ਦੇ ਵਿੱਚ ਜਿਹੜਾ ਭਾਈਚਾਰਾ ਪੂਰਾ ਕਾਇਮ ਹੈ।
ਹਾਂ ਜੀ, ਪੂਰਾ ਕਾਇਮ ਹੈ ਜੀ।
ਜਦੋਂ ਕਿਸੇ ਨੂੰ ਲੋੜ ਪੈਂਦੀ ਹੈ ਆਵਾਜ਼
ਕੋਈ ਵੀ ਇਕੱਠ ਇਕੱਠੇ ਹੁੰਦੇ ਆ ਜੀ, ਸਾਰਾ ਪਿੰਡ ਇਕੱਠਾ ਹੋ ਜਾਂਦਾ।
ਕਹਿੰਦੇ ਤਿਉਹਾਰ ਗੁਰਪੁਰਬ ਅਲੱਗ-ਅਲੱਗ ਮਨਾਉਂਦੇ ਆ।
ਉਹ ਤਾਂ ਲੰਗਰਾਂ ਕਰਕੇ ਮਨਾਉਂਦੇ ਆ ਜੀ।
ਹੂੰ
ਲੰਗਰ ਜੇ ਇੱਕ ਦਿਨ ਸਾਰੇ ਤਿੰਨੇ ਜਗ੍ਹਾ ਇੱਕੇ ਦਿਨ ਬਣਾ ਲੂੰਗੇ ਜੀ, ਫਿਰ ਉਹ ਖਰਾਬ ਹੁੰਦਾ ਹੈ।
ਹੂੰ
ਇਹੀ ਕਰਕੇ ਵੰਡ ਤੇ ਜੀ, ਤਿੰਨ ਜਗ੍ਹਾ ਕਰ ਲਏ, ਅਲੱਗ-ਅਲੱਗ ਕਰ ਲਏ ਵੀ ਇੱਕ ਦਿਨ ਦੂਆ ਲੰਗਰ ਕਰੋ, ਦੂਏ ਤੀਏ ਦਿਨ ਤੀਆ, ਚੌਥੇ ਦਿਨ ਚੌਥਾ।
ਹੂੰ ਖਾਣ ਲੰਗਰ ਖਾਣ ਵਾਸਤੇ ਸਾਰੇ ਪਿੰਡ ਵਾਲੇ ਜਾਂਦੇ ਆ।
ਹਾਂਜੀ ਹਾਂਜੀ, ਜਾਂਦੇ ਆ ਜੀ, ਪੂਰਾ ਪਿੰਡ ਆਉਂਦਾ ਜੀ।
ਹੂੰ ਤੇ ਅ, ਸਰ, ਡਿਸਪੈਂਸਰੀ ਹੈ ਪਿੰਡ 'ਚ?
ਹਾਂਜੀ।
ਕਿਉਂਕਿ ਬਜ਼ੁਰਗਾਂ ਨੂੰ ਜੇ ਲੋੜ ਪੈਂਦੀ ਹੈ, ਬਿਮਾਰ ਹੁੰਦੇ ਆ ਤਾਂ ਕਿੱਥੇ ਜਾਂਦੇ ਆ ਫਿਰ?
ਬਸ ਜੀ, ਆਹ ਖੈੜ ਕੁਰਾਲੀ ਜਾਊਂਗੇ ਜੀ।
ਹੂੰ
ਜੇ ਖੁੱਲ੍ਹੀ ਹੈ ਡਾਕਟਰ ਦੀ ਤਾਂ ਦਵਾ ਹੋ ਜਾਂਦੀ, ਨਹੀਂ ਤਾਂ ਖੈੜ ਕੁਰਾਲੀ ਜਾਣਾ ਪੈਂਦਾ।
ਡੰਗਰਾਂ ਦਾ ਹਸਪੀਟਲ ਹੈ?
ਨਹੀਂ ਜੀ।
ਉਹ ਵੀ ਨਹੀਂ ਹੈ।
ਨਾ ਜੀ, ਹੈਗਾ ਪਰ ਡਾਕਟਰ ਨਹੀਂ।
ਮਤਲਬ ਹਸਪੀਟਲ ਹੈਗਾ ਹੈ, ਪਰ ਡਾਕਟਰ ਨਹੀਂ।
ਹਾਂਜੀ, ਡਾਕਟਰ ਨਹੀਂ।
ਅ, ਤੇ ਜ਼ਰੂਰ ਸਹੋੜਾ ਦਾ ਜੋ ਹਸਪੀਟਲ ਹੈ, ਜੇਕਰ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਇਹ ਵੀਡੀਓ ਦੇਖ ਰਹੇ ਹਨ ਤਾਂ ਇਹ ਹਸਪਤਾਲ ਦੇ ਵਿੱਚ ਡਾਕਟਰ ਭੇਜੇ ਜਾ ਸਕਦੇ ਨੇ, ਕਿਉਂਕਿ ਹਸਪਤਾਲ ਤਾਂ ਹੈ ਪਰ ਡਾਕਟਰ ਨਹੀਂ ਹੈ। ਅ, ਸਾਡੇ ਨਾਲ ਪਿੰਡ ਦੇ ਹੋਰ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ? ਪਿੰਡ 'ਚ ਹੋਰ ਕਿਹੜੀ ਕਿਹੜੀ ਕੋਈ ਲਾਇਬ੍ਰੇਰੀ, ਕੋਈ ਗਰਾਊਂਡ ਹੈਗਾ?
ਨਹੀਂ ਜੀ, ਹੈ ਨਹੀਂ ਲਾਇਬ੍ਰੇਰੀ ਹੈ ਨਹੀਂ ਜੀ ਕੋਈ, ਨਾ ਗਰਾਊਂਡ ਹੈ ਜੀ। ਗਰਾਊਂਡ ਜਗ੍ਹਾ ਦਿੱਤੀ, ਬਣਿਆ ਨਹੀਂ ਹੁਣ ਤੱਕ ਜੀ।
ਹੂੰ
ਹਾਂਜੀ, ਤਿੰਨ ਕਿੱਲੇ ਪਏ ਜੀ ਬਣੇ, ਜਗ੍ਹਾ ਵਿਹਲੀ, ਉਹਦੇ 'ਚ ਬਣ ਜਾਵੇ ਚੰਗੀ ਗੱਲ ਹੈ ਜੀ।
ਅ, ਤੇ ਜ਼ਰੂਰ ਇਹ ਪਿੰਡ ਸਹੋੜਾ ਦੀ ਤੁਹਾਨੂੰ ਅਸੀਂ ਅ, ਵੀਡੀਓ ਵਿਖਾਈ ਹੈ ਤੇ ਪਿੰਡ ਦੇ ਵਿੱਚ ਵੱਖਰਾ ਇਹੀ ਹੈ ਕਿ ਇਹ ਜ਼ਿਲ੍ਹਾ ਮੋਹਾਲੀ ਦਾ ਪਿੰਡ ਹੈ ਤੇ ਪਿੰਡ ਦੇ ਵਿੱਚ ਛੇ ਤੋਂ ਸੱਤ ਗੁਰੂ ਘਰ ਨੇ ਅਤੇ ਪਿੰਡ ਦੇ ਵਿੱਚ ਸੱਤ ਤੋਂ ਅੱਠ ਜਿਹੜੇ ਆ ਸ਼ਮਸ਼ਾਨ ਘਾਟ ਨੇ। ਹਾਲਾਂਕਿ ਕਬਰਿਸਤਾਨ ਦੀ ਗੱਲ ਨਹੀਂ ਕੀਤੀ ਤਾਂ ਉਹ ਵੀ ਇਹ ਪਿੰਡ ਦੇ ਵਿੱਚ ਹੀ ਆਉਂਦਾ ਹੈ ਤੇ ਜ਼ਰੂਰ ਏਕਾ ਹੋਣ ਦੀ ਲੋੜ ਹੈ ਤੇ ਪਿੰਡ ਦੇ ਵਿੱਚ ਇੱਕੋ ਹੀ ਸ਼ਾਨਦਾਰ ਗੁਰੂ ਘਰ ਬਣਨਾ ਚਾਹੀਦਾ ਤੇ ਇੱਕੋ ਹੀ ਸ਼ਮਸ਼ਾਨ ਘਾਟ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਗੁਰੂ ਘਰ ਵੱਖ-ਵੱਖ ਹੁੰਦੇ ਨੇ ਤਾਂ ਸੁਰੱਖਿਆ ਦੇ ਮੱਦੇਨਜ਼ਰ, ਕਿਉਂਕਿ ਕਈ ਥਾਵਾਂ ਤੇ ਗਲਤ ਕੰਮ ਕਾਫੀ ਗੁਰੂ ਘਰਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ ਤੇ ਸੁਰੱਖਿਆ ਵਧੀਆ ਪ੍ਰਬੰਧ ਕੀਤੇ ਜਾ ਸਕਦੇ ਨੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਜੋ ਅੱਜ ਦੀ ਤੁਹਾਨੂੰ ਅਸੀਂ ਵੀਡੀਓ ਵਿਖਾਈ ਹੈ ਕਿ ਸੱਚ ਹਿਦੀ ਸੱਚ ਦੇ ਵਿੱਚ ਹੀ ਇੱਕ ਪਿੰਡ ਦੇ ਵਿੱਚ ਇੱਕ ਗੁਰੂ ਘਰ ਹੋਣਾ ਚਾਹੀਦਾ ਤੇ ਜਾਤ ਪਾਤ ਤੋਂ ਵੱਖਰੇ ਹੋ ਕੇ।